ਬਿਹਾਰ ਅਤੇ ਨੇਪਾਲ ਦੇ ਵਿੱਚ ਇੱਕ ਵਾਰ ਫਿਰ ਤੋਂ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਇਸ ਤੋਂ ਇਲਾਵਾ ਪਾਕਿਸਤਾਨ ਦੀ ਧਰਤੀ ਵੀ ਹਿੱਲੀ ਹੈ। ਜਾਣਕਾਰੀ ਮੁਤਾਬਿਕ ਰਾਤ ਢਾਈ ਵਜੇ ਦੇ ਕਰੀਬ ਪੰਜ ਦਸ਼ਮਲਵ ਪੰਜ ਤੀਬਰਤਾ ਦੇ ਨਾਲ ਆਏ ਭੂਚਾਲ ਨੇ ਲੋਕਾਂ ਵਿੱਚ ਡਰ ਦਾ ਮਾਹੌਲ ਪੈਦਾ ਕਰ ਦਿੱਤਾ। ਲੋਕ ਘਰਾਂ ਚੋਂ ਬਾਹਰ ਆਏ। ਹਾਲਾਂਕਿ ਤਿੰਨਾਂ ਥਾਵਾਂ ਤੋਂ ਕਿਸੇ ਤਰ੍ਹਾਂ ਦੇ ਜਾਨੀ ਮਾਲੀ ਨੁਕਸਾਨ ਦੀ ਖਬਰ ਨਹੀਂ ਹੈ, ਪਰ ਭੂਚਾਲ ਦੇ ਝਟਕੇ ਲਗਾਤਾਰ ਅ, ਮਹਿਸੂਸ ਹੋ ਰਹੇ ਨੇ। ਅ, ਜੇਕਰ ਭਾਰਤ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਦਿਨਾਂ ਤੋਂ ਲਗਾਤਾਰ ਇਹ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਭਾਰਤ ਦੇ ਕਈ ਇਲਾਕਿਆਂ ਵਿੱਚ ਭੂਚਾਲ ਦੇ ਝਟਕੇ ਮਹਿਸੂਸ ਹੋ ਰਹੇ ਨੇ। ਬਿਹਾਰ ਅਤੇ ਨੇਪਾਲ ਵਿੱਚ ਕਈ ਥਾਵਾਂ ਤੇ ਭੂਚਾਲ ਦੇ ਝਟਕੇ ਮਹਿਸੂਸ ਹੋਏ ਨੇ। ਰਾਤ ਦੋ ਛੱਤੀ ਤੇ ਆਏ ਇਸ ਭੂਚਾਲ ਦੀ ਤੀਬਰਤਾ ਪੰਜ ਦਸ਼ਮਲਵ ਪੰਜ ਸੀ। ਇਸ ਤੋਂ ਇਲਾਵਾ ਪਾਕਿਸਤਾਨ ਵਿੱਚ ਵੀ ਧਰਤੀ ਹਿੱਲੀ, ਉੱਥੇ ਇਸ ਦੀ ਤੀਬਰਤਾ ਚਾਰ ਦਸ਼ਮਲਵ ਪੰਜ ਮਾਪੀ ਗਈ ਹੈ। ਫਿਲਹਾਲ ਤਿੰਨਾਂ ਥਾਵਾਂ ਤੇ ਕਿਸੇ ਤਰ੍ਹਾਂ ਦੀ ਕੋਈ ਨੁਕਸਾਨ ਦੀ ਖਬਰ ਨਹੀਂ ਹੈ। ਭੂਚਾਲ ਨੇਪਾਲ ਦੇ ਲੋਬੂਚੇ ਤੋਂ ਚੁਰਾਸੀ ਕਿਲੋਮੀਟਰ ਉੱਤਰ ਉੱਤਰ ਪੱਛਮ ਵਿੱਚ ਆਇਆ ਸੀ, ਜਿਸ ਦੀ ਡੂੰਘਾਈ ਦਸ ਕਿਲੋਮੀਟਰ ਸੀ। ਨੇਪਾਲ ਵਿੱਚ ਭੂਚਾਲ ਆਮ ਹੈ। ਨੇਪਾਲ ਦੁਨੀਆ ਦੇ ਉਸ ਖਤਰਨਾਕ ਜ਼ੋਨ ਵਿੱਚ ਹੈ ਜਿਸ ਨੂੰ ਸਭ ਤੋਂ ਸਰਗਰਮ ਟੈਕਟੋਨਿਕ ਜ਼ੋਨ ਕਿਹਾ ਜਾਂਦਾ ਹੈ। ਨੇਪਾਲ ਵਿੱਚ ਕਈ ਵਾਰ ਭੂਚਾਲ ਦੀ ਗਤੀਵਿਧੀ ਦਰਜ ਕੀਤੀ ਜਾ ਚੁੱਕੀ ਹੈ। ਇਹੀ ਕਾਰਨ ਹੈ ਕਿ ਭੂਚਾਲ ਵਰਗੀਆਂ ਕੁਦਰਤੀ ਆਫਤਾਂ ਲਈ ਸਭ ਤੋਂ ਵੱਧ ਖਤਰਾ ਜੇਕਰ ਹੈ ਤਾਂ ਨੇਪਾਲ ਦਾ ਖੇਤਰ ਹੈ। ਨੇਪਾਲ 'ਚ ਸਥਿਤੀ ਖਰਾਬ ਹੋਣ ਦੇ ਸਮੇਂ ਸਮੇਂ ਤੇ ਅਲਰਟ ਜਾਰੀ ਕੀਤਾ ਜਾਂਦਾ ਰਿਹਾ ਹੈ। ਕਈ ਰਿਪੋਰਟਾਂ 'ਚ ਇਸ ਨੂੰ ਖਤਰੇ ਵਾਲੇ ਖੇਤਰ ਦੱਸਿਆ ਗਿਆ ਹੈ। ਇਸ ਨਾਲ ਹੀ ਪਾਕਿਸਤਾਨ ਵਿੱਚ ਵੀ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ। ਸਵੇਰੇ ਪੰਜ ਚੌਦਾਂ ਤੇ ਆਏ ਭੂਚਾਲ ਦੀ ਤੀਬਰਤਾ ਚਾਰ ਦਸ਼ਮਲਵ ਪੰਜ ਸੀ। ਇੱਥੇ ਵੀ ਕਿਸੇ ਜਾਨੀ ਜਾਂ ਮਾਲੀ ਨੁਕਸਾਨ ਦੀ ਕੋਈ ਖਬਰ ਨਹੀਂ ਹੈ।